ਸਮਾਨ ਅੱਗੇ ਨੂੰ ਐ ਨੂੰ ਤੁਰਦੇ ਸੀਗੇ, ਅੰਨੇ ਹੋ ਜਾਂਦੇ ਸੀਗੇ ਉਹ।
ਅੱਛਾ ਜੀ।
ਤੇ ਜਿਹੜੇ ਪਿੱਛੇ ਨੂੰ ਮੁੜਦੇ ਦਿਸਣ ਲੱਗ ਪੈਂਦਾ ਸੀਗਾ।
ਵਾਹ।
ਏਦਾਂ ਦੋ ਚਾਰ ਵਾਰੀ ਹੋਈ, ਉਹਨਾਂ ਚ ਫਿਰ ਇੱਕ ਨੂੰ ਸੋਝੀ ਕਿਤੇ ਦੇ ਦਿੱਤੀ ਬਾਬਾ ਜੀ ਨੇ, ਡੁੰਗਰ ਫੂਕ ਸੱਟੇ।
ਵਾਹ ਜੀ ਵਾਹ।
ਫਿਰ ਇੱਥੋਂ ਚੀਕਾਂ ਮਾਰਦਾ ਦੌੜਾ ਤੇ ਜਾ ਕੇ ਉੱਧਰ ਪਿੱਛੇ ਜਾ ਕੇ ਇੱਕ ਮਕਾਨ ਬਣਾਇਆ। ਜਗ੍ਹਾ ਬੜੀ ਪ੍ਰਤੱਖ ਹੈ।
ਪ੍ਰਤੱਖ।
ਇਹ ਹੁਣ ਦੇਖ ਲਓ ਇੱਥੇ ਦਾ ਆ ਇੰਨਾ ਸਮਾਨ ਲੱਗਾ ਪਿਆ, ਇਹ ਸਾਰਾ ਸ਼ਰਧਾਲੂਆਂ ਦੇ ਨੇਕ ਕਮਾਈ ਦਾ, ਖੂਨ ਪਸੀਨੇ ਦੇ।
ਬਿਲਕੁਲ। ਨੇਕ ਕਮਾਈ ਦਾ, ਬਿਲਕੁਲ।
ਕਹਿੰਦਾ ਭਾਜੀ, ਕਹਿੰਦਾ ਕੋਈ ਬੰਦਾ ਇੱਧਰ ਰੌਲਾ ਪਾਉਂਦਾ ਆਉਂਦਾ। ਮੈਂ ਕਿਹਾ ਵੀ ਜੇ ਆਉਂਦਾ ਰੌਲਾ ਪਾਉਂਦਾ ਆਉਂਦਾ ਤਾਂ ਉੱਪਰ ਹੀ ਆਉਣਾ, ਆਉਣ ਦਿਓ।
ਹਾਂਜੀ।
ਉਹ ਆਇਆ, ਇੱਕ ਦੋ ਲਫ਼ਜ਼ ਬੋਲਦਾ ਸੀਗਾ ਸਿਰਫ, ਬਾਬਾ ਜੀ ਮੈਨੂੰ ਮਾਫ ਕਰ ਦਿਓ। ਆਪੇ ਬੋਲ ਕੇ ਕਹਿੰਦਾ ਨਹੀਂ ਤੈਨੂੰ ਮਾਫੀ ਨਹੀਂ ਦੇਣੀ।
ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੈ ਬਾਬੇ ਦੀ। ਚੇਤ ਦਾ ਮਹੀਨਾ ਆ ਤੇ ਪੌਣਾਹਾਰੀ ਬਾਬਾ ਜੀ ਦਾ ਇਹ ਮਹੀਨਾ ਜਿਹੜਾ ਮੰਨਿਆ ਗਿਆ ਆ, ਕਿਉਂਕਿ ਚੇਤ ਦੇ ਚਾਲੇ ਆ। shahtlai ਦਿਓਰਸੇਠ ਗੁਫਾ ਦੇ ਉੱਤੇ ਬਾਬਾ ਜੀ ਦੇ ਮੇਲਿਆਂ ਦੇ ਚਾਲੇ ਚੱਲਦੇ ਪਏ ਆ। ਸੋ ਅੱਜ ਦੁਬਾਰਾ ਫੇਰ ਸਾਡੇ ਨਾਲ ਅਜੈਬ ਸਿੰਘ ਪਿੰਡ ਹੁਸੈਨਪੁਰ ਲਾਲੋਵਾਲ ਤੋਂ, ਕੰਢੀ ਏਰੀਏ ਦੀ ਖਾਸਾ ਜਾਣਕਾਰੀ ਰੱਖਦੇ ਨੇ ਇਹ, ਤੇ ਅੱਜ ਸਾਨੂੰ ਇਹ baba balak nath ji ਨਾਲ ਜੁੜੇ ਹੋਏ ਇਤਿਹਾਸਕ ਸਥਾਨਾਂ ਦੀ ਸੈਰ ਕਰਾ ਰਹੇ ਨੇ। ਤੇ ਇਸੇ ਤਰ੍ਹਾਂ ਅੱਜ ਦੀ ਇਸ ਲੜੀ ਦੇ ਵਿੱਚ ਅਸੀਂ ਪਹੁੰਚੇ ਆ, ਕਿੱਥੇ ਪਹੁੰਚੇ ਆ ਜੀ? ਸਾਡੇ ਸਾਰੇ ਦਰਸ਼ਕਾਂ ਨੂੰ ਦੱਸੋ।
ਰਾਜਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਡੇ ਨਾ ਪਹਾੜ ਦੀ ਗੋਦ ਦੇ ਵਿੱਚ ਇਦਾਂ ਦੇ ਤਪ ਸਥਾਨ ਲੁਕੇ ਆ ਵੀ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ ਹੈ।
ਪਤਾ ਹੀ ਨਹੀਂ ਹੈਗਾ ਜੀ। ਹਾਂਜੀ।
ਔਰ ਇੰਨੇ ਪ੍ਰਾਚੀਨ ਆ, ਉਹਨਾਂ ਦੀ ਕੀ ਕੀ ਮਹੱਤਤਾ, ਕਿੰਨਾ ਪੁਰਾਣਾ ਇਤਿਹਾਸ ਆ।
ਹਾਂਜੀ।
ਇਹ ਹੈ ਆਪਣੇ ਸ਼ਾਹਪੁਰ ਅਰਨਿਆਲਾ ਪਿੰਡ ਆ।
ਸ਼ਾਹਪੁਰ ਅਰਨਿਆਲਾ।
ਅਰਨਿਆਲਾ ਪਿੰਡ ਆ ਆਪਣੇ।
ਇਹ ਤਕਰੀਬਨ ਹੁਸ਼ਿਆਰਪੁਰ ਤੋਂ
8 ਕਿਲੋਮੀਟਰ ਹੈ ਹੁਸ਼ਿਆਰਪੁਰ ਤੋਂ।
8 ਕਿਲੋਮੀਟਰ ਆ। ਹਾਂਜੀ।
ਤੇ ਇਹ ਜੋ ਸਥਾਨ ਹੈ, ਇਸ ਦਾ ਨਾਂ ਚਾਂਦੀ ਵਾਲਾ ਬਾਬਾ ਕਹਿ ਦਿੰਦੇ ਆ ਆਪਾਂ ਇਹਨਾਂ ਨੂੰ।
ਠੀਕ ਹੈ ਜੀ।
ਤੇ ਬਹੁਤ ਪ੍ਰਾਚੀਨ ਮੰਦਿਰ ਹੈ, ਪੁਰਾਣੇ ਟਾਈਮ ਦਾ, ਮੁਸਲਮਾਨਾਂ ਤੋਂ ਵੀ ਪਹਿਲਾਂ ਦੇ ਟਾਈਮ ਦਾ, ਜਦੋਂ ਗਦਰ ਪਿਆ ਸੀ, ਜਦੋਂ ਲੜਾਈ ਝਗੜੇ ਹੋ ਰਹੇ ਸੀ।
ਹਾਂਜੀ ਹਾਂਜੀ।
ਤੇ ਉਸ ਤੋਂ ਵੀ ਪਹਿਲਾਂ ਦਾ ਮੰਦਿਰ ਹੈ।
ਠੀਕ ਹੈ ਜੀ।
ਤੇ ਇਸ ਦੀ ਮਾਨਤਾ ਇਦਾਂ ਵੀ ਜਦੋਂ ਦੱਸਦੇ ਆ ਜਿੱਦਾਂ ਬਜ਼ੁਰਗ ਵੀ ਚਾਂਦੀ ਚੋਰੀ ਕਰਕੇ ਕੋਈ ਘਰ ਪਾੜ ਕੇ ਲੈ ਗਿਆ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਥੇ ਜੰਗਲ ਦਾ ਝਿੜਾ ਸੀਗਾ।
ਅੱਛਾ ਜੀ।
ਤੇ ਝਿੜੇ ਦੇ ਵਿੱਚ ਉਹ ਆ ਕੇ ਚੋਰ ਲੁੱਕ ਗਏ ਤੇ ਉਹ ਜਦੋਂ
ਤੇ ਮੈਂ ਤਾਂ ਇਹ ਕਹਿਣਾ, ਤੁਹਾਡੀ ਗੱਲ ਨੂੰ ਮੈਂ ਰੋਕਦਾ ਆ।
ਹਾਂਜੀ ਹਾਂਜੀ।
ਕਿਉਂਕਿ ਇਹ ਜਿਹੜਾ ਸਥਾਨ ਆ, ਇਹ baba balak nath ji, ਬਾਬਾ ਭਰਥਰੀ ਜੀ ਤੇ ਸ਼ਿਵਜੀ ਮਹਾਰਾਜ ਦੁਆਰਾ ਹਨਾ?
ਬਿਲਕੁਲ ਬਿਲਕੁਲ। ਇਹ ਬਾਬਾ ਜੀ, baba balak nath ji, ਔਰ ਪਿੱਛੇ ਫਕੀਰਾਂ ਦਾ ਵੀ, ਪੀਰਾਂ ਫਕੀਰਾਂ ਦਾ ਵੀ ਆਸਣ ਲੱਗਾ ਹੋਇਆ।
ਆਸਣ ਲੱਗਾ ਹੋਇਆ।
ਹਾਂਜੀ।
ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਇਹ ਜਾਣਕਾਰੀ ਜਿਹੜੇ ਇੱਥੋਂ ਦੇ ਬਾਬਾ ਜੀ ਆ ਉਹਨਾਂ ਦੇ ਕੋਲੋਂ ਸੁਣਾਂਗੇ।
ਬਿਲਕੁਲ ਬਿਲਕੁਲ।
ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਮਤਲਬ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸਾਡੇ ਨਾ ਅਸੀਂ ਦੇਖ ਹੀ ਨਹੀਂ ਸਕੇ, ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਕਿੱਥੇ ਕੀ ਕੁਛ ਹੈਗਾ।
ਹਾਂਜੀ ਹਾਂਜੀ।
ਜਿੱਦਾਂ ਹੁਣ ਸਾਡੇ ਲਾਗੇ ਥੋੜੇ ਕੁ ਦਿਨਾਂ ਬਾਅਦ ਧਰਮਪੁਰ ਦਾ ਮੇਲਾ ਆਉਂਦਾ, ਕਿਸੇ ਟਾਈਮ ਸਾਈਕਲਾਂ ਤੇ ਜਾਂਦੇ ਹੁੰਦੇ ਸੀ ਖੱਡਾਂ ਵਿੱਚ ਦੀ, ਤੇ ਹੁਣ ਉੱਥੇ ਟਰਾਲੀਆਂ ਭਰ ਭਰ ਕੇ ਜਾਂਦੀਆਂ ਔਰ ਉਹ ਲੋਕਾਂ ਨੂੰ ਪਤਾ ਲੱਗ ਗਿਆ ਕਿ ਵਾਕਿਆ ਹੀ ਉਹ ਪੁਰਾਣਾ ਪ੍ਰਾਚੀਨ ਮੰਦਿਰ ਹੈ।
ਹਾਂਜੀ। ਹਾਂਜੀ ਹਾਂਜੀ। ਸੋ ਹਾਂ, ਇਹੀ ਚੀਜ਼ਾਂ ਨਾ, ਸੋ ਵੀਡੀਓ ਦੇ ਉੱਤੇ ਸਾਰੇ ਵੀਰ ਭੈਣ ਜੁੜੇ ਰਹਿਣ।
ਹੋਰ ਵੀ ਸਾਡੇ ਆਲੇ ਦੁਆਲੇ ਕਾਫੀ ਮੰਦਿਰ ਹੈਗੇ ਆ।
ਬਾਬਾ ਜੀ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਇੱਥੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਇੱਕੋ ਇੱਕ ਰਿਕੁਐਸਟ ਆ। ਦੇਖੋ, WhatsApp ਦੇ ਉੱਤੇ ਕਿੰਨੇ ਲਿੰਕ ਆ, WhatsApp ਦੇ ਨਾਲ Facebook ਜੁੜਿਆ ਹੋਇਆ ਹੈ। ਤੁਸੀਂ ਸਾਰਿਆਂ ਦੇ ਉੱਤੇ ਇਹ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਬਾਬਾ ਜੀ ਨਾਲ ਜੁੜੇ ਹੋਏ ਜਿਹੜੇ ਹੋਰ ਵੀ ਭਗਤ ਆ, ਜਿਹਨਾਂ ਨੂੰ ਇਹ ਜਾਣਕਾਰੀਆਂ ਨਹੀਂ ਪਤਾ, ਉਹਨਾਂ ਤੱਕ ਇਹ ਗੱਲ ਪਹੁੰਚੇ।
ਬਿਲਕੁਲ
ਸੋ ਆਓ ਚੱਲਦੇ ਆ ਅੰਦਰ ਤੇ ਕਰਦੇ ਆ ਬਾਬਾ ਜੀ ਨਾਲ ਗੱਲਬਾਤ ਤੇ ਕਰਾਉਂਦੇ ਆ ਤੁਹਾਨੂੰ ਤੇ ਇਸ ਧਾਰਮਿਕ ਸਥਾਨ ਦੀ ਸੈਰ।
ਸਰ।
ਅੱਜ ਅਸੀਂ ਪਹੁੰਚੇ ਆ ਮੰਦਿਰ ਦੇ ਵਿੱਚ ਤੇ ਇੱਥੇ ਦੇ ਬਾਬਾ ਜੀ ਨਾਲ ਕਰਾਂਗੇ ਗੱਲਬਾਤ ਤੇ ਮੰਦਿਰ ਦਾ ਜਾਣਾਂਗੇ ਇਤਿਹਾਸ ਕੀ ਆ ਇੱਥੇ ਦਾ ਇਤਿਹਾਸ, ਬਾਬਾ ਜੀ ਦੀ ਜ਼ੁਬਾਨੀ ਆਪਾਂ ਸੁਣਾਂਗੇ। ਜੈ ਬਾਬੇ ਦੀ ਬਾਬਾ ਜੀ।
ਜੈ ਬਾਬੇ ਦੀ, ਜੈ ਬਾਬੇ, ਸਾਰਿਆਂ ਨੂੰ ਜੈ ਬਾਬੇ ਦੀ।
ਬਾਬਾ ਜੀ, ਹਾਂਜੀ ਬਾਬਾ ਜੀ, ਤੁਸੀਂ ਸੰਗਤਾਂ ਨੂੰ ਪਹਿਲਾਂ ਤਾਂ ਇੱਥੇ ਦਾ ਇਤਿਹਾਸ ਦੱਸੋ ਤੇ ਕਦੋਂ ਇੱਥੇ ਮੇਲਾ ਹੁੰਦਾ ਆ।
ਜੀ। ਠੀਕ ਹੈ ਜੀ।
ਹਾਂਜੀ।
ਇੱਥੇ ਦਾ ਇਤਿਹਾਸ ਏਦਾਂ ਜੀ ਵੀ ਪੁਰਾਣੇ ਬਜ਼ੁਰਗ ਸਾਡੇ ਦੱਸਦੇ ਆ, ਬਾਬੇ ਪੜਦਾਦੇ, ਜੇ ਸਾਰੀ ਦੁਨੀਆ ਇੱਥੇ ਇਕੱਠੀ ਰਹਿੰਦੀ ਸੀ 1947 ਦੀ ਪਹਿਲੇ ਤੋਂ ਵੀ, ਤੇ ਇੱਧਰ ਸਾਰੇ ਆਹ ਬਸੋਂ ਆਬਾਦੀ ਹੁੰਦੀ ਸੀਗੀ, ਜਿੱਥੇ ਪੱਧਰੀ ਪੱਧਰੀ ਜਗ੍ਹਾ ਆ, ਕੱਚੇ ਮਕਾਨ ਹੁੰਦੇ ਸੀਗੇ ਜੀ, ਤੇ ਆਮ ਤਖਤੇ ਤੁਖਤੇ ਲਾ ਕੇ ਮਿੱਟੀ ਮੁੱਟੀ ਦੇ ਕੰਧਾਂ ਜਿਹੀਆਂ ਬਣਾ ਲੈਣੀਆਂ, ਉੱਪਰ ਲੱਕੜੀਆਂ ਲੁਕੜੀਆਂ ਪਾ ਕੇ, ਕੱਖ ਕੁੱਖ ਪਾ ਕੇ, ਉਹਨੂੰ ਛੱਪਰ ਟਾਈਪ ਕਹਿੰਦੇ ਸੀਗੇ।
ਕੱਲ।
ਏਦਾਂ ਦੁਨੀਆ ਰਹਿੰਦੀ ਹੁੰਦੀ ਸੀ। ਤੇ ਉਸ ਵੇਲੇ ਕੋਈ ਬਿਜਲੀ ਬੁਜਲੀ ਦਾ ਨਾਂ ਤਾਂ ਹੁੰਦਾ ਹੀ ਨਹੀਂ ਸੀਗਾ, ਤੇ ਨਾ ਕੋਈ ਐਡਾ ਸੋਨੇ ਸਾਨੇ ਦਾ ਗਹਿਣਾ ਹੀ ਹੁੰਦਾ ਸੀਗਾ, ਕੋਈ ਟੁੰਬ ਨਹੀਂ ਹੁੰਦੀ ਸੀ।
ਹਾਂਜੀ ਹਾਂਜੀ।
ਇੱਕ ਪਰਿਵਾਰ ਕੋ ਦੱਸਦੇ ਵੀ ਇੱਕ ਕਿਤੇ ਚਾਂਦੀ ਦਾ ਗਹਿਣਾ ਸੀਗਾ, ਉਹ ਫਿਰ ਏਦਾਂ ਸਾਰੇ ਸੌਂਦੇ ਬਾਹਰ ਹੀ ਹੁੰਦੇ ਸੀਗੇ, ਦੀਵੇ ਦੂਵੇ ਜਾਲਣੇ, ਪੱਖੀਆਂ ਝੋਲੀ ਜਾਣੀਆਂ, ਬਿਜਲੀ ਦਾ ਨਾਂ ਨਿਸ਼ਾਨ ਨਹੀਂ ਹੁੰਦਾ ਸੀਗਾ, ਹਿੰਦੂ ਮੁਸਲਮ ਸਾਰੇ ਇਕੱਠੇ ਹੀ ਰਹਿੰਦੇ ਸੀਗੇ ਦੱਸਦੇ।
ਬਿਲਕੁਲ।
ਤੇ ਉਹਦੇ ਬਾਅਦ ਵਿੱਚ ਕੀ ਕੀਤਾ, ਕਈਆਂ ਦੀ ਨਜ਼ਰ ਏਦਾਂ ਵੀ ਹੋ ਜਾਂਦੀ ਆ ਵੀ ਇਹ ਘਰ ਕੋ ਥੋੜਾ ਜਿਹਾ ਚੱਲਦਾ ਫਿਰਦਾ, ਇਹਦੇ ਕੋਲ ਆਹ ਚੀਜ਼ ਹੈਗੀ ਆ, ਕਿਸ ਤਰ੍ਹਾਂ ਇਹਦੇ ਚੋਰੀ ਚਾਰੀ ਕਰਕੇ ਤਾਂ ਅਸੀਂ ਆਪਣੇ ਹਾਸਲ ਕਰ ਲਈਏ।
ਹਾਂਜੀ ਹਾਂਜੀ।
ਉਹਨਾਂ ਨੇ ਕੀਤਾ ਹੀ, ਦੱਸਦੇ ਬਜ਼ੁਰਗ ਸਾਡੇ ਬਾਬੇ ਪੜਦਾਦੇ, ਬਾਬਿਆਂ ਤੋਂ ਵੀ ਸਾਨੂੰ ਇਹਦਾ ਇਤਿਹਾਸ ਬਾਰੇ ਪਤਾ ਲੱਗਾ। ਉਹਨਾਂ ਨੇ ਇੰਨੀ ਕੁ ਕੰਧ ਉਹ ਪਾੜੀ, ਪਾੜ ਕੇ ਮਤਲਬ ਜਦੋਂ ਸੰਨ ਲਾਉਂਦੇ ਹੁੰਦੇ, ਅੰਦਰ ਲੰਘਣ ਜੋਗੀ ਜਗ੍ਹਾ ਬਣਾ ਲਈ।
ਅੱਛਾ ਜੀ। ਹਾਂਜੀ
ਬੰਦੇ ਤਾਂ ਬਾਹਰ ਹੀ ਸੌਂਦੇ ਹੁੰਦੇ ਸੀਗੇ। ਤੇ ਉਹਨਾਂ ਦੇ ਹੱਥ ਜੋ ਸਮਾਨ ਆਇਆ ਬੰਨ ਬੁੰਨ ਕੇ ਉਹ ਤੁਰ ਪਏ। ਜਿਸ ਚੀਜ਼ ਦੀ ਖਾਤਰ ਉਹ ਅੰਦਰ ਵੜੇ ਚੋਰੀ ਕਰਨ, ਉਹ ਵੀ ਇੱਕ ਕਿਤੇ ਚਾਂਦੀ ਦਾ ਗਹਿਣਾ ਸੀਗਾ, ਉਹ ਵੀ ਮਿਲ ਗਿਆ ਉਹਨਾਂ ਨੂੰ। ਉਹ ਲੈ ਕੇ ਹੌਲੀ ਹੌਲੀ ਦੱਸਦੇ ਆਹ ਹੀ ਰਸਤਾ ਥੱਲੇ ਥੱਲੇ ਇਹਦੇ ਬਾਬਾ ਜੀ ਦਾ ਹੁੰਦਾ ਸੀਗਾ, ਤਾਂ ਆਹ ਪੂਰਾ ਝੇੜਾ ਹੀ ਸੀਗਾ, ਇੱਥੇ ਪੂਰੇ ਦਰਖਤ ਹੁੰਦੇ ਸੀਗੇ।
ਹਾਂਜੀ।
ਆਹ ਝੇੜੇ ਨੂੰ ਵੀ ਕੋਈ ਨਹੀਂ ਵੱਢ ਸਕਦਾ ਲਾਗੇ ਲਾਗੇ, ਇਹ ਮਾਲਕਾਂ ਦੀ ਮਾਲਕੀ ਆ। ਬਿਨਾਂ ਫਰਿਆਦ ਕੀਤੀ ਤੋਂ ਖੜੇ ਹੋ ਕੇ ਕੋਈ ਟੱਕ ਵੀ ਨਹੀਂ ਲਾ ਸਕਦਾ ਲੱਕੜੀ ਨੂੰ।
ਉਹ ਜੇ ਲੈ ਕੇ ਕਹਿੰਦੇ ਇੱਥੇ ਤੁਰ ਪਏ, ਰਸਤੇ ਰਸਤੇ ਉੱਤੇ ਚੱਲ ਗਏ। ਜਿਹੜੇ ਦਿਨ ਚੜ੍ਹਿਆ, ਉੱਠੀ ਤੋਂ ਜਨਤਾ ਸਾਰੀ, ਦੇਖਿਆ ਵੀ ਇਹ ਤਾਂ ਸਾਡੇ ਘਰ ਤਾਂ ਚੋਰੀ ਹੋ ਗਈ, ਸੰਨ ਲੱਗ ਗਈ। ਸੰਨ ਲਾਉਣੀ ਕਹਿੰਦੇ ਸੀਗੇ ਉਹਨੂੰ ਪੰਜਾਬੀ 'ਚ।
ਹਾਂਜੀ ਹਾਂਜੀ ਹਾਂਜੀ, ਪੁਰਾਣੇ ਟਾਈਮ 'ਚ ਇਦਾਂ ਹੀ ਕਹਿੰਦੇ ਸੀ।
ਹਾਂਜੀ, ਤੇ ਉਹ ਸਾਰਿਆਂ ਦੇਖਿਆ ਦੁਖਿਆ। ਉਸ ਵੇਲੇ ਪੈਰਾਂ ਦੇ ਨਿਸ਼ਾਨ ਨਿਸ਼ੂਨ ਨਹੀਂ ਦੇਖਦੇ ਹੁੰਦੇ ਸੀਗੇ ਵੀ ਬੰਦੇ ਕਿੱਧਰੋਂ ਆਏ, ਕਿੱਧਰ ਨੂੰ ਗਏ। ਉਹ ਜੇ ਪੈੜਾਂ ਫੜਦੇ ਫੜਦੇ ਨਾ ਵੀ ਬੰਦੇ ਗਏ ਕਿੱਧਰ ਨੂੰ ਆ, ਉਹ ਹੌਲੀ ਹੌਲੀ ਇੱਥੇ ਆ ਗਏ ਥੱਲੇ। ਤੇ ਉਹਨਾਂ ਨੇ ਕਿਹਾ ਵੀ ਸਾਡਾ ਤਾਂ ਗਿਆ ਹੁਣ ਸਮਾਨ ਜੋ ਸੀਗਾ ਸਾਡੇ ਕੋਲ।
ਹਾਂਜੀ।
ਉਹ ਹੌਲੀ ਹੌਲੀ ਦੱਸਦੇ ਮਗਰ ਆ ਗਏ, ਤਾਂ ਆ ਕੇ ਜਦ ਦੇਖਿਆ ਇੱਥੇ ਉਹ ਸਮਾਨ ਇੱਕ ਪੋਟਲੇ 'ਚ ਬੰਨ੍ਹੀ ਗੱਠ ਉੱਦਾਂ ਹੀ ਪਈ।
ਸਹੀ।
ਫਰਿਆਦ ਕਰਦੇ ਰਹੇ ਵੀ ਪਤਾ ਨਹੀਂ ਕੀ ਹੋਇਆ ਕੀ ਨਹੀਂ, ਕਿਹੜਾ ਲੈ ਗਿਆ। ਉਹ ਜਿਹੜੇ ਲੈ ਕੇ ਆਏ ਬੰਦੇ ਦੱਸਦੇ, ਉਹਨਾਂ ਦੀ ਹਿਸਟਰੀ ਫਿਰ ਬਜ਼ੁਰਗਾਂ ਨੇ ਦੱਸੀ ਵੀ ਕੀ ਹੋਇਆ। ਉਹਨਾਂ ਨਾਲ ਜੀ ਜੇਲੇ ਤਾਂ ਕਹਿੰਦੇ ਉਹ ਗੱਠ ਚੱਕ ਕੇ ਸਮਾਨ ਅੱਗੇ ਨੂੰ ਐ ਨੂੰ ਤੁਰਤੇ ਸੀਗੇ, ਅੰਨੇ ਹੋ ਜਾਂਦੇ ਸੀਗੇ ਉਹ।
ਅੱਛਾ ਜੀ।
ਤੇ ਜੇਲੇ ਪਿੱਛੇ ਨੂੰ ਮੁੜਦੇ ਦਿਸਣ ਲੱਗ ਪੈਂਦਾ ਸੀਗਾ।
ਵਾਹ।
ਏਦਾਂ ਦੋ ਚਾਰ ਵਾਰੀ ਹੋਈ, ਉਹਨਾਂ ਚ ਫਿਰ ਇੱਕ ਨੂੰ ਸੋਝੀ ਕਿਤੇ ਦੇ ਦਿੱਤੀ ਬਾਬਾ ਜੀ ਨੇ ਵੀ ਭਾਈ ਅਸੀਂ ਨਹੀਂ ਉਹ ਲੈ ਕੇ ਜਾ ਸਕਦੇ ਇਹ, ਇੱਥੇ ਕਿਤੇ ਉੱਪਰ ਦੱਸਦੇ ਪੀਰ ਦੀ ਜਗ੍ਹਾ, ਉਹਨੂੰ ਤਾਂ ਲੱਗਦਾ ਸਾਨੂੰ ਫੜ ਲਿਆ। ਤੇ ਏਦਾਂ ਕਰਦੇ ਕੁਰਦੇ ਬਥੇਰਾ ਉਹਨਾਂ ਨੇ ਕਰਕੇ ਦੇਖਿਆ, ਆਖਰ ਇਹ ਫੈਸਲਾ ਕੀਤਾ, ਦਿਨ ਦਾ ਚੜ੍ਹਾਅ ਹੋ ਚੱਲਾ, ਲੋ ਵੀ ਲੱਗ ਚੱਲੀ ਆ, ਵੀ ਇਹ ਜੇ ਫੜੇ ਗਏ ਤਾਂ ਬੇਇੱਜ਼ਤੀ ਬਹੁਤ ਹੋਣੀ ਹੈ, ਛਿੱਤਰ ਵੀ ਪੈਣੇ ਆ, ਇਹਦੇ ਨਾਲੋਂ ਚੰਗਾ ਚੁੱਪ ਕਰਕੇ ਮਾਫੀ ਮੰਗ ਲਓ।
ਹਾਂਜੀ ਹਾਂਜੀ।
ਫਿਰ ਦੱਸਦੇ ਉਹਨਾਂ ਨੇ ਕਹਿੰਦੇ ਮਾਫੀ ਮੰਗੀ ਤੇ ਸਾਨੂੰ ਬਖਸ਼ ਦਿਓ, ਸਾਤੋਂ ਹੋਈ ਭੁੱਲ।
ਅੱਛਾ ਜੀ।
ਤੇ ਫਿਰ ਬੜਸਣ ਨੇ ਸਮਾਨ ਛੱਡ ਕੇ ਤੇ ਨਿਕਲ ਗਏ। ਫਿਰ ਮਗਰ ਮਗਰ ਜਿਹੜੇ ਬੰਦੇ ਆਏ ਜਿਹਨਾਂ ਦੇ ਚੋਰੀ ਹੋਈ ਸੀਗੀ, ਉਹਨਾਂ ਨੇ ਆ ਕੇ ਦੇਖਿਆ ਵੀ ਸਮਾਨ ਤਾਂ ਹੈਗੀ ਗੱਠ ਜੀ ਵੱਜੋ। ਦੇਖੋ ਸਭ ਤੋਂ ਪਹਿਲਾਂ ਤਾਂ ਉਹ ਗਹਿਣਾ ਹੀ ਦੇਖਣਾ ਸੀਗਾ ਚਾਂਦੀ ਵਾਲਾ ਵੀ ਹੈ ਕਿ ਨਹੀਂ ਹੈ ਵਿੱਚ ਇਹਦੇ।
ਬਿਲਕੁਲ।
ਉਹ ਦੱਸਦੇ ਉਹ ਵੀ ਮਿਲ ਗਿਆ। ਫਿਰ ਉਸ ਵੇਲੇ ਦਾ ਨਾਂ ਕੋਈ ਨਹੀਂ ਸੀਗਾ ਜਗ੍ਹਾ ਦਾ, ਝੇੜਾ ਹੀ ਹੁੰਦਾ ਸੀਗਾ ਦਾ ਇਹ ਦਰਖਤਾਂ ਦਾ ਪੂਰਾ, ਹਰ ਤਰ੍ਹਾਂ ਦੇ ਦਰਖਤ ਬੜੇ ਬੜੇ ਭਾਰੇ ਜਿੱਦਾਂ ਬਾਹਰਲੇ ਪਾਸੇ ਪੁਰਾਣੇ ਆ।
ਹਾਂਜੀ ਹਾਂ। ਵਾਹ ਜੀ। ਅੱਛਾ ਜੀ।
ਉਸ ਵੇਲੇ ਫਿਰ ਕਹਿੰਦੇ ਉਹਨਾਂ ਦਾ ਨਾਂ ਰੱਖਿਆ ਵੀ ਬਾਬਾ ਜੀ ਸਾਨੂੰ ਨਹੀਂ ਪਤਾ ਕਿਹਦੀ ਜਗ੍ਹਾ ਕਿਹਦੀ ਨਹੀਂ, ਅੱਜ ਤੋਂ ਤੁਹਾਡਾ ਨਾਂ ਸਾਡਾ ਜਿਹੜਾ ਗਹਿਣਾ ਗਿਆ ਸੀਗਾ ਚਾਂਦੀ ਦਾ ਇਹ ਮਿਲ ਗਿਆ, ਅੱਜ ਤੋਂ ਤੁਹਾਡਾ ਨਾਂ ਬਾਬਾ ਚਾਂਦੀ ਵਾਲੇ ਰੱਖਤਾ, ਇਹ ਸੀ ਨਾਂ ਨਾਲ ਦੁਨੀਆ ਜਾਣਿਆ ਕਰੂ।
ਵਾਹ।
ਇਹ ਇਹਦਾ ਇਤਿਹਾਸ ਹੈ।
ਬਿਲਕੁਲ ਬਿਲਕੁਲ। ਹਾਂਜੀ
ਇੱਕ ਹੋਰ ਇੱਥੇ ਹੀ ਇਹਦੇ ਨਾਲ ਹੀ ਆ ਥੱਲੇ ਉਤਰਦਿਆਂ ਨਾਲ ਇਹ ਵੀ ਰਸਤਾ ਹੁੰਦਾ ਸੀਗਾ ਸ਼ਾਰਟਕਟ ਐਂ ਦੀ ਵੀ।
ਹਾਂਜੀ। ਅੱਛਾ ਜੀ।
ਉੱਥੇ ਇੱਕ ਗੁੱਜਰ ਨੇ ਮਕਾਨ ਪਾ ਲਿਆ, ਪੱਥਰਾਂ ਪੁੱਥਰਾਂ ਦੇ ਕੰਧਾਂ ਬਣਾ ਲਈਆਂ, ਉਹ ਛੱਪਰ ਬੜੇ ਬੜੇ ਲੱਕੜੀ ਲੁਕੜੀ ਪਾ ਕੇ ਬਣਾ ਲਏ।
ਹਾਂਜੀ ਹਾਂਜੀ
ਉਹਨੂੰ ਕਿਤੇ ਇਹਨਾਂ ਨੇ ਸਨਾਂਦਰ ਰੂਪ ਵਿੱਚ ਦੱਸਿਆ ਕਿ ਸਾਡਾ ਇਹ ਰਸਤਾ ਭਾਈ, ਤੂੰ ਇਹ ਰਸਤੇ 'ਚ ਨਾ ਬਣਾ, ਸੱਜੇ ਖੱਬੇ ਹੋ ਜਾ।
ਹਾਂਜੀ ਹਾਂਜੀ।
ਤੇ ਉਹ ਕਿੱਥੇ ਮੰਨਦੇ ਅਗਲੇ।
ਬਿਲਕੁਲ।
ਉਹ ਕਹਿੰਦਾ ਆਹ ਬਾਬਾ ਕਿਆ ਕਰ ਲਏਗਾ। ਫਿਰ ਦੱਸਦੇ ਕਹਿੰਦੇ ਕੁਛ ਚਿਰ ਬਾਅਦ ਸਿਖਰ ਦੁਪਹਿਰਾ ਉਹਦੇ ਮਕਾਨ ਦੇ ਉੱਪਰ 19 ਕੀ ਬਦਲੀ ਬਣੀ, ਜਿਉਂ ਬਿਜਲੀ ਔਰ ਮੀਂਹ ਪਿਆ ਉੱਪਰ, ਸਾਰਾ ਹੀ ਛੱਪਰ ਫੂਕ ਸੱਟਿਆ, ਵਿੱਚੇ ਡੰਗਰ ਡੁੰਗਰ ਫੂਕ ਸੱਟੇ।
ਹਾਂਜੀ। ਅੱਛਾ ਹੈ। ਵਾਹ ਜੀ ਵਾਹ।
ਫਿਰ ਇੱਥੋਂ ਚੀਕਾਂ ਮਾਰਦਾ ਦੌੜਾ ਤੇ ਜਾ ਕੇ ਉੱਧਰ ਪਿੱਛੇ ਜਾ ਕੇ ਇੱਕ ਮਕਾਨ ਬਣਾਇਆ।
ਜਗ੍ਹਾ ਬੜੀ ਪ੍ਰਤੱਖ ਆ ਇਹ। ਇਹ ਹੁਣ ਦੇਖ ਲਓ ਇੱਥੇ ਦਾ ਆ ਇੰਨਾ ਸਮਾਨ ਲੱਗਾ ਪਿਆ, ਇਹ ਸਾਰਾ ਸ਼ਰਧਾਲੂਆਂ ਦੇ ਨੇਕ ਕਮਾਈ ਦਾ, ਖੂਨ ਪਸੀਨੇ ਦੀ ਕਮਾਈ ਦਾ।
ਨੇਕ ਕਮਾਈ ਦਾ, ਬਿਲਕੁਲ।
ਰਾਤ ਨੂੰ ਰਹਿਣ ਦਾ ਹੁਕਮ ਇੱਥੇ ਕਿਸੇ ਦਾ ਨਹੀਂ, ਆਪੇ ਹੀ ਆ ਇਹ।
ਸਹੀ ਹੈ ਜੀ।
ਅੱਛਾ, ਤੁਸੀਂ ਵੀ ਰਾਤ ਨੂੰ ਮਤਲਬ ਇੱਥੋਂ ਚਲੇ
ਆਪੇ
ਚੱਲ ਜਾਂਦਾ ਇਹ। ਵੀਰਵਾਰ ਐਤਵਾਰ ਮੈਂ ਆਉਣਾ ਹੁੰਦਾ, ਤੇ ਜੇ ਜਿੱਦਾਂ ਕੰਮ ਚੱਲਦਾ ਹੋਵੇ ਕੋਈ ਦਰਬਾਰ ਦਾ ਤਾਂ ਫਿਰ ਉਹਨਾਂ ਦੇ ਨਾਲ ਹੀ ਹੋਈਦਾ।
ਠੀਕ ਹੈ ਜੀ।
ਜਿੱਦਾਂ ਵਿਚਲੇ ਦਿਨਾਂ 'ਚ ਵੀ ਆਉਂਦੇ ਤੁਸੀਂ?
ਵਿਚਲੇ ਦਿਨਾਂ ਜੇ ਕੋਈ ਕੰਮ ਚੱਲਦਾ ਹੋਵੇ ਫੇਰ।
ਕੰਮ ਚੱਲਦਾ ਦਿਨੇ।
ਉੱਦਾਂ ਲੰਗਰ ਭੰਡਾਰੇ ਇੱਥੇ ਚੱਲਦੇ ਹੀ ਰਹਿੰਦੇ ਆ।
ਅੱਛਾ ਜੀ।
ਹੁਣ ਵੀ ਸੀਗੇ, ਹੁਣ ਬੰਦ ਕੀਤੇ ਚੱਲ ਇੱਥੇ ਜਾਣ।
ਕਦੋਂ? ਮੇਲਾ ਕਦੋਂ ਹੁੰਦਾ ਜੀ ਇੱਥੇ?
ਮੇਲਾ 8 ਅਪ੍ਰੈਲ ਨੂੰ ਹੁੰਦਾ ਜੀ ਇੱਥੇ।
ਹਾਂਜੀ।
ਤੇ ਸਾਡਾ ਦਰਬਾਰ ਦਾ ਜਿਹੜਾ ਪਹਿਲੇ ਮੂਰਤੀ ਸਥਾਪਨਾ ਹੋਈ ਬਾਬੇ ਭਰਥਰੀ ਜੀ ਦੀ, ਬਾਬਾ ਪੌਣਹਾਰੀ ਜੀ ਦੀ, ਇਹ ਹੋਈ ਹੈਗੀ ਆ 27 ਜਨਵਰੀ ਨੂੰ।
ਜਨਵਰੀ।
ਉਹਦੇ ਬਾਅਦ ਵਿੱਚ ਹੁਣ ਇੱਕ ਹੋਰ ਸ਼ਰਧਾਲੂ ਅਮਰੀਕਾ ਰਹਿੰਦੇ ਸੀਗੇ, ਕਿਤੇ ਉਹਨਾਂ ਨੂੰ ਵੀ ਸਰਹੰਦ ਰੂਪ ਚ ਕਿਹਾ, ਕਿਤੇ ਪਹਿਲੇ ਕਿਤੇ ਆਏ ਹੋਣਗੇ ਇੱਥੇ, ਉਹਨਾਂ ਨੂੰ ਕਿਤੇ ਕਿਹਾ ਵੀ ਭਾਈ ਸਾਡੀ ਉੱਥੇ ਮੂਰਤੀ ਸਥਾਪਨਾ ਕਰਾਓ। ਤਾਂ ਉਹਨੇ ਸ਼ਿਵ ਪਰਿਵਾਰ ਜੀ ਦੀ ਸਾਰੀ ਵਿਧੀ ਵਿਧਾਨ ਦੇ ਮੁਤਾਬਕ ਲੰਗਰ ਲੰਗਰ ਲਾਉਂਦੇ ਰਹੇ, ਸਾਰੀ ਸੰਗਤ ਜਿੰਨੀ ਵੀ ਹੋਵੇ।
ਠੀਕ ਹੈ ਜੀ।
ਤਿੰਨ ਪੰਡਤ ਸ਼ਹਿਰੋਂ ਆਉਂਦੇ ਰਹੇ, ਰਸੋਈਆ ਵੀ ਸ਼ਹਿਰੋਂ ਆਉਂਦਾ ਰਿਹਾ, ਵਿਧੀ ਵਿਧਾਨ ਨਾਲ ਸਾਰਾ ਸ਼ਿਵ ਪਰਿਵਾਰ ਜੀ ਦੀ ਵੀ ਮੂਰਤੀ ਸਥਾਪਨਾ ਕਰਾਈ।
ਹਾਂਜੀ।
ਸੋ ਜਗ੍ਹਾ ਬੜੀ ਸੱਚੀ ਪੂਰੀ ਆ, ਪੈਸਾ ਇੱਥੇ ਦਾ ਕੋਈ ਵਰਤ ਨਹੀਂ ਸਕਦਾ।
ਠੀਕ ਹੈ ਜੀ।
ਏਦਾਂ ਨਹੀਂ ਵੀ ਇਹ ਚੱਕੇ ਪੈਸੇ ਤਾਂ ਮੈਂ ਨਿਆਣਿਆਂ ਨੂੰ ਦਿੰਦਾ ਰਹਾ ਤਾਂ ਆਪਣੀ ਐਸ਼ ਪ੍ਰਸਤੀ ਕਰਦਾ ਰਹਾਂ, ਬਖਸ਼ਦਾ ਨਹੀਂ ਕਿਸੇ ਨੂੰ ਵੀ।
ਬਹੁਤ ਸਖਤ ਹੈ ਜੀ।
ਹਾਂਜੀ, ਸਖਤ ਆ।
ਸਖਤ ਜਗ੍ਹਾ ਹੈ ਜੀ।
ਸੋ ਇਹ ਇੱਥੇ ਦੀ ਹੈਗੀ ਕਹਾਣੀ, ਬੜੇ ਭਾਈ ਪਹੁੰਚੇ ਹੋਇਆ ਹੈ।
ਤੇ ਇੱਥੇ ਚੋਰੀ ਦਾ ਕੋਈ ਹੈਗਾ ਹੈ ਕਿ ਚੋਰੀ ਨਹੀਂ ਕਰ ਸਕਦਾ ਕੋਈ?
ਚੋਰੀ ਨਹੀਂ ਕਰ ਸਕਦਾ। ਉਹ ਚੋਰੀ ਦੀ ਗੱਲ ਸੁਣਾਉਂਦੇ ਆ। ਇੱਥੇ ਨਾਲ ਹੀ ਆ ਇਹਨਾਂ ਦਾ ਟਾਕਾ, ਥੋੜੀ ਜ਼ਮੀਨ ਇਹ।
ਹੂੰ ਹੂੰ
ਉਹ ਬੰਦੇ ਨਾਲ ਕਿਤੇ ਪਹਿਲੇ ਇੱਥੇ ਹੁੰਦਾ ਕੁਛ ਨਹੀਂ ਸੀਗਾ, ਬਜ਼ੁਰਗ ਸਾਡਾ ਆਉਂਦਾ ਹੁੰਦਾ ਸੀਗਾ, ਲੋਕਾਂ ਨੂੰ ਪਤਾ ਸੀਗਾ ਵੀ ਪੈਦਲ ਆਉਣਾ ਪੈਦਲ ਜਾਣਾ, ਇੰਨੇ ਕੁ ਵਜੇ ਚੱਲ ਜਾਂਦੇ ਆ ਇਹ ਜੀ ਸੇਵਾ ਤੋਂ।
ਹਾਂਜੀ।
ਮਗਰੋਂ ਜਿਹੜੇ ਕੋਈ ਸੰਗਤ ਨਾਲ ਆਉਣੇ, ਥੋੜੇ ਬਹੁਤ ਪੈਸੇ ਵੀ ਘੱਟ ਹੀ ਚੜ੍ਹਦੇ ਹੁੰਦੇ ਸੀਗੇ ਉਹਨਾਂ ਜ਼ਮਾਨਿਆਂ 'ਚ।
ਹਾਂਜੀ।
ਉਹ ਕਿਤੇ ਪੈਸੇ ਚੱਕਦਾ ਰਿਹਾ।
ਹੂੰ ਹੂੰ
ਇੱਥੇ ਅਸੀਂ ਕੰਮ ਛੇੜਿਆ, ਧੂਣੇ ਦੇ ਸੇਵਾ ਕਰਦੇ ਸੀਗੇ, ਸਾਰੇ ਲੇਬਰ ਵੀ ਸੀਗੀ, ਤਾਂ ਪੱਛੋਂ ਵੀ ਚਲੇ, ਛਿੱਟਾਂ ਵੀ ਲੱਗੀਆਂ ਤਕਾਲਾਂ ਜਿਹੀਆਂ ਨੂੰ।
ਹੂੰ ਹੂੰ
ਇੱਕ ਬੰਦਾ ਇਧਰੋਂ ਡਾਟ ਪਾਉਂਦਾ ਆ ਗਿਆ।
ਹਾਂਜੀ।
ਜਿਹਦਾ ਬੜਬੜਾਉਂਦੇ ਨਹੀਂ ਹੁੰਦੇ, ਤੇ ਚਾਚੇ ਸਾਡੇ ਦਾ ਮੁੰਡਾ ਮੈਸਨ ਸੀਗਾ, ਮੈਨੂੰ ਕਹਿੰਦਾ ਭਾਜੀ, ਕਹਿੰਦਾ ਕੋਈ ਬੰਦਾ ਇੱਧਰ ਰੌਲਾ ਪਾਉਂਦਾ ਆਉਂਦਾ। ਮੈਂ ਕਿਹਾ ਵੀ ਜੇ ਆਉਂਦਾ ਰੌਲਾ ਪਾਉਂਦਾ ਆਉਂਦਾ ਤਾਂ ਉੱਪਰ ਹੀ ਆਉਣਾ, ਆਉਣ ਦਿਓ।
ਹਾਂਜੀ।
ਉਹ ਆਇਆ, ਇੱਕ ਦੋ ਲਫ਼ਜ਼ ਬੋਲਦਾ ਸੀਗਾ ਸਿਰਫ, ਬਾਬਾ ਜੀ ਮੈਨੂੰ ਮਾਫ ਕਰ ਦਿਓ। ਆਪੇ ਬੋਲ ਕੇ ਕਹਿੰਦਾ ਨਹੀਂ ਤੈਨੂੰ ਮਾਫੀ ਨਹੀਂ ਦੇਣੀ। ਆ ਗਿਆ ਉੱਪਰ ਜੀ। ਉਹ ਫਲਾਹ ਬਹੁਤ ਹੁੰਦੇ ਸੀਗੇ ਇੱਥੇ, ਦਰਖਤ ਬੜੇ ਬੜੇ ਭਾਰੇ, ਇੱਕ ਦੂਏ ਦੇ ਉੱਪਰ ਵੀ ਏਦਾਂ ਸੀਗੇ, ਇੱਥੇ ਦੋ ਤਿੰਨ ਚੜ੍ਹੇ ਹੋ।
ਅੱਛਾ ਜੀ।
ਕਦੀ ਡਾਲਿਆਂ ਨੂੰ ਫੜ ਫੜ ਕੇ ਚੱਕੇ, ਕਦੀ ਕੁਛ ਕਰੇ, ਕਦੀ ਕੁਛ ਕਰੇ, ਕਦੀ ਇੱਧਰ ਨੂੰ ਮਲੇਟ ਦਾ ਸੱਪ ਵਾਂਗੂ ਚੱਲ ਜਾਵੇ, ਕਦੀ ਇੱਧਰ ਨੂੰ ਚੱਲ ਜਾਵੇ। ਔਰ ਨੱਕ ਵੀ ਛਿੱਲ ਹੋ ਗਿਆ ਸਾਰਾ, ਲਹੂ ਲੁਹਾਨ, ਬੁਰਾ ਹਾਲ। ਉਧਰੋਂ ਛੁੱਟੀ ਦਾ ਟਾਈਮ ਹੋਇਆ, ਸਿਆਲ ਦੇ ਦਿਨ। ਫਿਰ ਮੈਂ ਕਿਹਾ ਗੱਲ ਸੁਣੋ ਯਾਰ, ਇੱਧਰ ਆਓ, ਇੱਦਾਂ ਨਹੀਂ ਮਸਲਾ ਹੱਲ ਹੋਣਾ, ਬਾਬਾ ਜੀ ਤੇ ਫਰਿਆਦ ਕਰੀਏ ਸਾਰੇ ਇਕੱਠੇ ਹੋ ਕੇ। ਉਧਰੋਂ ਸੰਗਤ ਵੀ ਆਈ ਪ੍ਰਸ਼ਾਦ ਨੂੰ ਲੈ ਕੇ ਚੜਾਉਣ ਵਾਸਤੇ। ਫਿਰ ਬੇਨਤੀ ਕੀਤੀ ਸਾਰਿਆਂ ਨੇ ਖੜੇ ਹੋ ਕੇ, ਬਾਬਾ ਜੀ ਕਿਰਪਾ ਕਰੋ ਮਹਾਰਾਜ, ਸਾਨੂੰ ਨਹੀਂ ਪਤਾ ਇਹ ਤੁਸੀਂ ਲਿਆਂਦਾ।
ਕੀ ਭੁੱਲ ਹੋਈ ਉਹ ਵੀ ਤੁਸੀਂ ਜਾਣਦੇ, ਪਰ ਹੁਣ ਪਤਾ ਤਾਂ ਤਾਂ ਹੀ ਲੱਗੂਗਾ ਜੇ ਤੁਸੀਂ ਦੱਸੋਗੇ। ਤੁਸੀਂ ਇਹਦੇ ਕੋਲੋਂ ਮਹਾਰਾਜ ਇਹਦਾ ਮੂੰਹ ਹੋਰ ਖੁਲਾ ਦਿਓ ਅੱਗੇ, ਸਾਡੀ ਬੇਨਤੀ ਸਾਰੀ ਸੰਗਤ ਦੇ ਚਰਨਾਂ ਰਾਹੀਂ। ਫਿਰ ਆਪੇ ਬੋਲ ਕੇ ਕਹਿੰਦਾ, ਜਾਣਨਾ ਚਾਹੁੰਦੇ ਹੋ ਇਹਨੇ ਕੀ ਕੀਤਾ? ਫਿਰ ਮੈਂ ਅਰਜ਼ ਕੀਤੀ, ਹਾਂ ਜੀ, ਹੱਥ ਜੋੜ ਕੇ ਮਹਾਰਾਜ ਜਾਣਨਾ, ਮੈਂ ਤਾਂ ਨਹੀਂ ਜਾਣਨਾ ਚਾਹੁੰਦਾ, ਤੁਹਾਡੀ ਸੰਗਤ ਆ ਜਿਹੜੇ ਖੜੇ ਸਾਰੇ ਸ਼ਰਧਾਲੂ ਇਹ ਜਾਣਨਾ ਚਾਹੁੰਦੇ ਆ। ਕਹਿੰਦੇ ਸੁਣੋ ਫਿਰ, 12 ਸਾਲ ਪਹਿਲੇ ਕਹਿੰਦੇ ਇਸ ਬੰਦੇ ਨਾਲ ਸਾਡੇ ਚੋਰੀ ਕੀਤੀ ਦਰਬਾਰ ਤੋਂ।
ਅੱਛਾ ਜੀ, ਵਾਹ।
ਅਸੀਂ ਇਹਨੂੰ ਬਖਸ਼ਣਾ ਨਹੀਂ। ਮੈਂ ਕਿਹਾ ਜੀ ਫਿਰ ਚੋਰੀ ਕੀਤੀ ਫੇਰ ਕੀ ਹੋਇਆ, ਕਿੰਨੇ ਕੁ ਪੈਸੇ ਚੱਕ ਲਏ? ਕਹਿੰਦੇ ਗਿਣੋ ਫਿਰ। ਮੈਂ ਕਿਹਾ ਜੀ ਗਿਣਨ ਤਾਂ ਇੰਨਾ ਪਤਾ ਆ ਗਿਆ, ਉਸ ਵੇਲੇ ਤਾਂ ਪੈਸੇ ਘੱਟ ਚੜ੍ਹਦੇ ਸੀਗੇ। ਕਹਿੰਦਾ ਗਿਣ ਲਓ, ਆਪ ਹੀ ਬੋਲ ਕੇ ਕਹੇ ਜਿਹਨੂੰ ਫੜਿਆ ਸੀਗਾ। ਕਹਿੰਦਾ 900 ਇੱਕ ਵਾਰੀ ਚੱਕਿਆ, 500 ਇੱਕ ਵਾਰੀ ਚੱਕਿਆ, 500 ਇੱਕ ਵਾਰੀ ਚੱਕਿਆ, 1300 ਇੱਕ ਵਾਰੀ ਚੱਕਿਆ। ਮੈਂ ਕਿਹਾ ਜੀ 3200 ਹੋ ਗਿਆ। ਤੇ ਮੈਂ ਕਿਹਾ ਫਿਰ ਹੁਣ ਗੱਲ ਆ ਏਦਾਂ ਜੇ ਮਹਾਰਾਜ, ਖਬਰੇ ਕਿਹੜੀ ਮਜਬੂਰੀ ਵਿੱਚ ਇਹਨੇ ਚੱਕੇ ਹੋਣਗੇ, ਏਦਾਂ ਕਰੋ ਬੇਨਤੀ ਆ ਵੀ ਇਹਨੂੰ ਹੁਣ ਕਮ ਸੇ ਕਮ ਥੋੜਾ ਜਿਹਾ ਬਖਸ਼ ਦਿਓ ਤਾਂ ਕਿ ਇਹ ਤੁਹਾਡਾ ਦੇਣ ਤਾਂ ਦੇ ਸਕੇ। ਫਿਰ ਮੈਂ ਬੇਨਤੀ ਕੀਤੀ ਵੀ ਇਹ ਲੁਆਏ ਕਿੱਥੇ, ਸੰਗਤ ਇਹ ਵੀ ਜਾਣਨਾ ਚਾਹੁੰਦੀ ਆ। ਕਹਿੰਦਾ ਕੁਛ ਦੁਕਾਨ ਦੇ ਪੈਸੇ ਦੇਣੇ ਸੀਗੇ ਮੁਸਤਾਪੁਰ, ਉੱਥੇ ਦੇ ਦਿੱਤੇ, 1300 ਰੁਪਈਆ ਦਵਾ ਦਾਰੂ ਤੇ ਲਵਾਤਾ, ਕੁਛ ਇਹਨੇ ਘਰ ਖਰਚਾ ਕਰ ਲਿਆ, ਕੁਛ ਫਿਰ 500 ਰੁਪਈਆ ਅਸੀਂ ਦਵਾ ਦਾਰੂ ਤੇ ਲਵਾਤਾ। ਚਲੋ ਕਰਦੇ ਕੁਰਦੇ ਜਿਹੜੇ ਲੈ ਕੇ ਆਇਆ ਤਾਂ ਹੱਥ 'ਚ ਉਹਦੇ ਇੱਕ ਮੋਮ ਜਾਮੇ ਦੇ ਵਿੱਚ ਥੋੜੇ ਜਿਹੇ ਪੈਸੇ ਇਕੱਠੇ ਕੀਤੇ ਹੋਏ ਸੀਗੇ, ਉਹ ਮੈਂ ਗਿਣੇ ਤਾਂ 92 ਰੁਪਈਏ ਸੀਗੇ।
ਹਾਂ।
ਫਿਰ ਮੈਂ ਕਿਹਾ ਜੀ ਮੈਨੂੰ ਲੱਗਦਾ ਵੀ ਜੇ ਇਹਦਾ ਇਹ ਪੈਸੇ ਹੁਣ ਤੁਹਾਨੂੰ ਕਿਸ਼ਤਾਂ 'ਚ ਮਿਲਣੇ ਆ, ਕਿਉਂ ਜੇ ਇਹਦੇ ਕੋਲ ਪੈਸੇ ਹੁੰਦੇ ਜਾਂ ਕੋਈ ਸੋਰਸ ਹੁੰਦਾ ਇਨਕਮ ਦਾ ਤੇ ਚੱਕਣੇ ਨਹੀਂ ਸੀਗੇ। ਮੈਨੂੰ ਨਹੀਂ ਪਤਾ ਸੀਗਾ ਵੀ ਮੁੰਡਾ ਇਹਦਾ ਦੁਬਈ ਵੀ ਗਿਆ।
ਅੱਛਾ ਜੀ।
ਉਹ ਇੱਕ ਤੇ ਇਹਨਾਂ ਦੇ ਪਿੰਡ ਦਾ ਸੀਗਾ ਭਗਤੀ, ਉਹ ਵੀ ਆਉਂਦਾ ਹੁੰਦਾ ਸੀਗਾ ਦਰਬਾਰ ਤੇ। ਮੈਂ ਕਿਹਾ ਵੀ ਹੁਣ ਇਹਨਾਂ ਦੇ ਘਰ ਇਹ ਸੁਨੇਹਾ ਦਊਗਾ ਭਾਈ ਇਹਨਾਂ ਦੇ ਗੁਆਂਢੀ ਆ।
ਹਾਂਜੀ ਹਾਂਜੀ।
ਤੇ ਉਹ ਇਹੋ ਨੂੰ ਜਾ ਕੇ ਦੱਸਿਆ ਏਦਾਂ ਕਰਕੇ। ਉਹ ਆਉਂਦੇ ਜਿੱਦਾਂ ਹੁਣ ਮੈਂ ਸਮਝ ਲਓ ਵੀਰਵਾਰ ਨੂੰ ਜਾਂ ਐਤਵਾਰ ਨੂੰ ਆਇਆ ਤਾਂ ਆਉਂਦੇ ਵੀਰਵਾਰ ਨੂੰ ਤੀਵੀਂ ਆਦਮੀ ਦੋਨੇ ਹੀ ਆ ਗਏ। ਹੱਥ 'ਚ ਡੱਬਾ ਫੜਿਆ ਪ੍ਰਸ਼ਾਦ ਦਾ ਤੇ ਨਾਲ ਪੈਸੇ ਫੜਿਓ, ਆ ਗਏ ਉੱਪਰ। ਉਹ ਫਿਰ ਉੱਦਾਂ ਹੀ ਬੋਲਦਾ ਆਵੇ।
ਅੱਛਾ ਜੀ।
ਫਿਰ ਫਰਿਆਦ ਕੀਤੀ। ਮੈਂ ਕਿਹਾ ਵੀ ਆ ਜਾਓ ਭਾਈ ਫਰਿਆਦ ਕਰੀਏ। ਫਰਿਆਦ ਕੀਤੀ, ਬਾਬਾ ਜੀ ਤੁਹਾਡਾ ਕਹਿੰਦੇ ਵੀ ਅਸੀਂ ਬਾਬਾ ਜੀ ਨੂੰ ਫਰਿਆਦ ਕਰੋ ਵੀ ਸਾਡੇ ਹੁਣ ਭੁੱਲ ਜਿਹੜੀ ਮਾਫ ਕਰ ਦੇਣ, ਤਾਂ ਅਸੀਂ ਪੈਸੇ ਲੈ ਕੇ ਆਏ।
ਹਾਂਜੀ।
ਮੈਂ ਫਰਿਆਦ ਕੀਤੀ, ਮਹਾਰਾਜ ਇਸ ਕਰ ਦਿਓ ਕਿਰਪਾ, ਹੁਣ ਹੋਈ ਭੁੱਲ ਚੁੱਕ ਦੀ ਮਾਫੀ ਦੇ ਦਿਓ, ਅਣਜਾਣ ਬੱਚੇ ਆ, ਤੁਸੀਂ ਬਖਸ਼ਣਹਾਰ ਆ, ਇਹ ਭੁੱਲਣਹਾਰ ਆ। ਲਓ ਜੀ ਫਰਿਆਦ ਕਰ ਦਿੱਤੀ। ਚਲੋ ਜਿਹੜੇ ਪੈਸੇ ਗਿਣੇ 1200 ਰੁਪਈਆ ਜ਼ਿਆਦਾ 3200 ਤੋਂ। ਮੈਂ ਕਿਹਾ ਜੀ 92 ਤੁਹਾਡੇ ਪਹਿਲੇ ਆਏ ਹੋ ਆ, ਬਾਕੀ ਪੈਸੇ ਰੱਖ ਲੈਣੇ ਤਾਂ ਆਹ ਫੜੋ ਆਪਣੇ ਪੈਸੇ। ਕਹਿੰਦੇ ਨਹੀਂ ਨਹੀਂ, ਅਸੀਂ ਆਪ ਜੋੜ ਕੇ ਲਿਆਏ ਆ ਫਾਲਤੂ, ਬਸ ਬਾਬਾ ਸਾਨੂੰ ਬਖਸ਼ ਦੇਵੇ।
ਮਾਫੀ ਮੰਗ ਲਈ।
ਇੱਧਰੋਂ ਤਾਂ ਹੋ ਗਈ ਖਲਾਸੀ, ਨਾਲ ਹੁਕਮ ਲਾਤਾ ਵੀ 5 ਦਿਨ ਮਹਾਰਾਜ ਤੁਹਾਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ 5 ਪਧਾੜੀਆਂ ਭਰੇ ਇਹ ਤਾਂ ਸਾਫ ਸੁਥਰਾ ਕਰਕੇ ਜਾਇਆ ਕਰੇ, ਮਾਫੀ ਮੰਗ ਕੇ।
ਹਾਂਜੀ। ਹਾਂਜੀ, ਬਿਲਕੁਲ।
ਇਹ ਹੁਕਮ ਆਪਣੀ ਹਾਜ਼ਰੀ ਵਿੱਚ ਲਵਾ ਦਿਓ ਇਹਨੂੰ ਤੇ ਮਾਫੀ ਦੇ ਦਿਓ। ਇਹਨਾਂ ਨੇ ਛੱਡ ਦਿੱਤਾ।
ਹਾਂਜੀ।
ਉਹ ਮੁੜ ਕੇ ਟੀਨਾਂ ਜਿਹੀਆਂ ਪਾਈਆਂ ਹੁੰਦੀਆਂ ਸੀਗੀਆਂ ਬਰਾਂਡੇ ਤੇ ਮੂਹਰੇ ਘਰ ਦੇ, ਉਹ ਕਿਤੇ ਉੱਪਰ ਚੜ੍ਹ ਗਿਆ ਦੱਸਦੇ ਤਾਂ ਟੀਨਾਂ ਦੇ ਉੱਪਰ ਤੇ ਛਾਲਾਂ ਮਾਰਦਾ, ਕਦੀ ਆਉਣ ਨੂੰ ਲੰਘ ਜਾਏ, ਆਉਣ ਨੂੰ ਲੰਘ ਜਾਏ।
ਹਾਂਜੀ।
ਨਾਲ ਉਹਦੀ ਜਨਾਨੀ ਆ ਗਈ, ਫੇਰ ਚੀਕਾਂ ਮਾਰਦੇ ਇੱਥੇ, ਭਾਜੀ ਭਾਜੀ ਭਾਜੀ। ਮੈਂ ਕਿਹਾ ਹਾਂਜੀ ਬੋਲੋ। ਕਹਿੰਦੇ ਵੀ ਇਹ ਬੁੱਢਾ ਸਰੀਰ ਹੈ, ਇਹਦਾ ਕੋਈ ਹੱਡ ਟੁੱਟ ਗਿਆ, ਹੁਣ ਡਿੱਗ ਕੇ ਤਾਂ ਜੁੜਨਾ ਵੀ ਹੈ ਨਹੀਂ, ਹੁਣ ਪਤਾ ਨਹੀਂ ਕਿ ਕੀ ਗੱਲ ਆ ਕੀ ਨਹੀਂ। ਫਿਰ ਮੈਂ ਫਰਿਆਦ ਕੀਤੀ ਪੀਰਾਂ ਅੱਗੇ, ਮਹਾਰਾਜ ਕਿਰਪਾ ਕਰਿਓ, ਜੇ ਤੁਹਾਡੀ ਕੋਈ ਗਲਤੀ ਆ ਤਾਂ ਫਿਰ ਹੁਣ ਤੁਸੀਂ ਰਹਿੰਦੇ ਆ, ਮੈਂ ਇਹਨਾਂ ਦਾ ਤਾਂ ਹੋ ਗਿਆ, ਇਹਨੇ ਤਾਂ ਬਖਸ਼ ਦਿੱਤਾ, ਹੁਣ ਕਿਰਪਾ ਕਰਿਓ ਭਾਈ, ਸਾਨੂੰ ਨਹੀਂ ਪਤਾ ਇਹਨੇ ਕੀ ਕੀਤਾ ਕੀ ਨਹੀਂ ਕੀਤਾ, ਕਿੰਨਾ ਚੱਕਿਆ ਤੁਹਾਡਾ ਚਿਰਾਗ ਹੀ ਚੱਕ ਸਕਦਾ ਪਿਛਲੇ ਪਾਸੇ, ਹੋਰ ਕੀ ਚੱਕਣਾ ਦੇਸੀ ਘੇ, ਉਹਨੇ ਦੇਸੀ ਘੇ ਚੜ੍ਹਦਾ ਜ਼ਿਆਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਵੀ 1 ਕਿੱਲੋ ਦੇਸੀ ਘੇ ਤੁਹਾਨੂੰ ਚੜ੍ਹਾ ਦਿੰਦੇ ਹਾਂ ਅਸੀਂ, ਤੈਨੂੰ ਮਾਫੀ ਦੇ ਦਿਓ। ਫਿਰ ਉਹ ਕਿੱਲੋ ਘੇ ਲੈ ਕੇ ਆਏ ਤੇ ਚੜਾਇਆ, ਤਾਂ ਫਿਰ ਜਾ ਕੇ ਉਹਦੀ ਜਾਨ ਸੁਖਾਲੀ ਹੋਈ।
ਵਾਹ।
ਫਿਰ ਬਾਅਦ ਵਿੱਚ ਮੈਨੂੰ ਇੱਕ ਵਾਰੀ ਦੱਸੇ, ਕਹਿੰਦਾ ਮੈਨੂੰ ਐਂ ਫਲਾਹ ਚੱਕਦੇ ਨੂੰ, ਦਰਖਤ ਚੱਕਦੇ ਨੂੰ ਦੇਖਿਆ ਸੀਗਾ, ਕਹਿੰਦਾ ਮੈਂ ਕਿਸੇ ਨੂੰ ਨੀ ਤੁਹਾਨੂੰ ਦੱਸਿਆ।
ਹੂੰ।
ਮੈਂ ਕਿਹਾ ਉਹ ਸਾਰਿਆਂ ਨੇ ਦੇਖਿਆ ਸੀਗਾ। ਕਹਿੰਦਾ ਬਾਬਾ ਜੀ ਮੈਨੂੰ ਅੰਦਰੋਂ ਕਹਿੰਦੇ ਸੀਗੇ ਚੱਕੋ ਸਾਡੇ ਫਲਾਹ, ਸਾਡੇ ਦਰਖਤ ਚੱਕ ਉੱਪਰ ਨੂੰ। ਕਹਿੰਦਾ ਮੇਰੀ ਈ ਕਰਕੇ ਹੋਈ। ਮੈਂ ਕਿਹਾ ਬਾਬਾ ਜੀ ਇਹ ਨੀ ਚੱਕ ਹੁੰਦਾ। ਕਹਿੰਦਾ ਹਰਾਮ ਜ਼ਿਆਦਾ ਪੈਸੇ ਬੜੀ ਛੇਤੀ ਚੱਕੇ ਸਾਡੇ, ਕਹਿੰਦਾ ਪੈਸੇ ਬੜੀ ਛੇਤੀ ਚੱਕੇ ਤੇ ਦਰਖਤ ਨੀ ਮੇਰੇ ਚੱਕ ਹੁੰਦੇ ਤੇਰੇ ਕੋਲੋਂ।
ਵਾਹ ਜੀ ਵਾਹ।
ਉਹ ਏਦਾਂ ਦੇ ਰੰਗ ਆ ਭਾਈ, ਬਖਸ਼ ਲਵੇ ਮਾਲਕ। ਇੱਥੇ ਬੈਠਿਆਂ ਨੂੰ ਵੀ ਸਾਨੂੰ ਡਰ ਲੱਗਦਾ ਉੱਪਰ,
ਮਤਲਬ ਇਹ ਬਾਬਾ ਇੱਥੇ ਜਗ੍ਹਾ ਬਹੁਤ ਸਖਤ ਹੈ ਜੀ।
ਜਗ੍ਹਾ ਬਹੁਤ ਸਖਤ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ ਤੁਹਾਡਾ।
ਇਹ ਇਤਿਹਾਸ ਹੈ ਜੀ ਇੱਥੇ ਦਾ। ਚੜ੍ਹਦੀਆਂ ਕਲਾ 'ਚ ਰੱਖੇ ਸਾਰਿਆਂ ਦੇ ਜੈ ਜੈਕਾਰ ਬਖਸ਼ੇ ਕਰ।
ਤੇ ਬਾਬਾ ਜੀ ਦੇ ਭਗਤਾਂ ਨੂੰ ਤੁਸੀਂ ਇਹ ਜਿਹੜੀ ਵਡਮੁੱਲੀ ਜਾਣਕਾਰੀ ਦਿੱਤੀ ਆ ਜੀ।
ਹਾਂਜੀ, ਏਦਾਂ ਕਰਕੇ ਗੱਲਬਾਤ ਹੈ ਜੀ।
ਸੋ ਕਿਵੇਂ ਲੱਗੀ ਜੀ ਤੁਹਾਨੂੰ ਸਾਰਿਆਂ ਨੂੰ ਇਹ ਬਾਬਾ ਜੀ ਦਾ ਜਿਹੜਾ ਵੀ ਸਖਤ ਰੂਪ? ਤੇ ਬਾਬਾ ਜੀ ਉੱਦਾਂ ਤਾਂ ਨਿਮਰਤਾ ਭਰੇ ਹਨਾ।
ਬਿਲਕੁਲ।
ਤੇ ਸਾਡੀ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ ਜੀ, ਲਾਈਕ ਕਰਨਾ। ਜੇ ਤੁਸੀਂ ਚਾਹੁੰਦੇ ਆ ਅੱਗੇ ਤੋਂ ਅੱਗੇ ਮਤਲਬ ਇੱਦਾਂ ਦੀਆਂ ਹੋਰ ਵੀ ਤੁਹਾਨੂੰ ਸਟੋਰੀਆਂ ਦੇਖਣ ਨੂੰ ਮਿਲਣ ਤਾਂ ਸਾਡੇ ਚੈਨਲ ਨੂੰ ਜਰੂਰ ਫੋਲੋ ਕਰਨਾ।
ਜੀ ਜੀ,
ਤੇ ਮਿਲਾਂਗੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੁਹਾਡੇ ਤੋਂ ਇਜਾਜ਼ਤ ਲੈਂਦੇ ਆ ਜੀ। ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ ਜੀ। ਸਤਿ ਸ਼੍ਰੀ ਅਕਾਲ ਜੀ, ਜੈ ਬਾਬੇ ਦੀ।
ਸਤਿ ਸ੍ਰੀ ਅਕਾਲ ਜੀ।
ਜੈ ਬਾਬਾ।
ਜੈ ਬਾਬਾ। ਚੜ੍ਹਦੀਆਂ ਕਲਾ 'ਚ ਰੱਖੇ ਮਾਲਕ, ਸਭ ਦੇ ਝੋਲੀਆਂ ਭਰਨ ਦੀ ਕਿਰਪਾ ਕਰੇ।